ਇਹ ਪੈਕ ਤੁਸੀਂ ਅੱਸੀ ਰੁਪਏ ਦਾ ਸੇਲ ਕਰਨਾ, ਚਾਲੀ ਰੁਪਏ ਦਾ ਪੀਸ ਹੈ।
ਓਕੇ।
ਚਾਲੀ ਰੁਪਏ ਦਾ ਇੱਕ ਪੀਸ ਹੈ ਤੇ ਤੁਹਾਨੂੰ ਅੱਸੀ ਰੁਪਏ ਦਾ ਪੂਰਾ ਪੈਕਟ ਅੱਠ ਪੀਸ ਦਾ। ਆ ਲਿਪ ਬਾਮ ਆ ਗਈ।
ਹਾਂਜੀ।
ਤੁਸੀਂ ਚਾਲੀ ਰੁਪਏ ਦੀ ਸੇਲ ਕਰਨੀ ਹੈ, ਸੱਤ ਰੁਪਏ ਦਾ ਪੀਸ ਹੈ।
ਓਕੇ ਬਾਈ।
ਚਾਲੀ ਰੁਪਏ ਵਾਲਾ ਸੱਤ ਰੁਪਏ ਦਾ ਪੀਸ।
ਜੀ।
ਆ ਦੇਖੋ, ਹੇਅਰ ਰਿਮੂਵਰ ਆ ਗਈ। ਹੇਅਰ ਰਿਮੂਵਰ ਤੇ ਅੱਸੀ ਰੁਪਏ ਐਮ ਆਰ ਪੀ ਹੈ, ਦਸ ਰੁਪਏ ਦੀ।
ਹਾਂਜੀ।
ਠੀਕ ਹੋ ਗਿਆ। ਉਹ ਦੇਖੋ, ਉੱਪਰ ਡੀਓ ਲੱਗਾ।
ਹਾਂਜੀ ਬਾਈ।
ਉਹ ਡੀਓ ਤੇ ਤਿੰਨ ਸੌ ਰੁਪਏ ਐਮ ਆਰ ਪੀ ਹੈ।
ਓਕੇ ਬਾਈ।
ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ।
ਠੀਕ ਹੈ।
ਸ਼ੇਰ ਇੱਕ ਪੀਸ ਲਾ ਕੇ ਦਿਖਾਓ। ਉਹ ਦੁਬਈ ਦਾ ਇਤਰ ਹੈ।
ਓਕੇ ਬਾਈ।
ਓਰੀਜਨਲ ਪੀਸ ਹੈ ਦੁਬਈ ਦਾ, ਚੈੱਕ ਕਰੋ। ਔਰ ਮੈਂ ਤੁਹਾਨੂੰ ਕੱਲਾ ਕੱਲਾ ਪੀਸ ਚੈੱਕ ਕਰਾਨਾ। ਐਨੀ ਸੇਲ ਹੈ ਇਹਦੀ। ਦੁਬਈ ਤੋਂ ਆਇਆ ਸਪੈਸ਼ਲ ਪੀਸ।
ਓਕੇ ਬਾਈ।
ਇਹਦੀ ਐਮ ਆਰ ਪੀ ਹੈਗੀ ਹੈ ਸੱਤ ਸੌ ਰੁਪਈਆ, ਤੁਹਾਨੂੰ ਸਿਰਫ ਦੋ ਸੌ ਵੀਹ ਰੁਪਏ ਦਾ ਦਊਂਗਾ।
ਓਕੇ।
ਇੱਕ ਹਫਤਾ ਫਰੈਗਨੈਂਸ ਨਹੀਂ ਜਾਏਗੀ।
ਠੀਕ ਆ ਵੀਰੇ।
ਹੁਣ ਇਹ ਮੈਂ ਇੱਥੇ ਲਾਇਆ ਹੋਇਆ ਨਾ, ਪੂਰੀ ਦੁਕਾਨ 'ਚ ਫਰੈਗਨੈਂਸ ਹੈ।
ਹਾਂਜੀ।
ਇਹ ਲਿਪ ਬਾਮ ਬਾਕਸ ਆ ਗਿਆ, ਬਤਾਲੀ ਪੀਸਿਸ ਹੈ, ਇੱਕ ਸੌ ਪਚੱਤਰ ਰੁਪਏ।
ਓਕੇ। ਡੱਬਾ ਹੈ?
ਪੂਰਾ ਡੱਬਾ ਇੱਕ ਸੌ ਪਚੱਤਰ ਰੁਪਏ ਦਾ।
ਓਕੇ।
ਬਿਆਲੀ ਪੀਸ ਦਾ ਡੱਬਾ ਹੈ, ਤੁਸੀਂ ਚਾਰ ਸੌ ਵੀਹ ਰੁਪਏ ਦਾ ਸੇਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਾ ਲੁਧਿਆਣੇ Field Ganj ਸਾਗਰ ਕੋਲੇ ਖੜਿਆ। ਸਮਾਨ ਕਾਸਮੈਟਿਕ ਦਾ ਹੋਰ ਨਵਾਂ ਆਇਆ ਕਾਫੀ ਤੇ ਕੰਪਨੀ ਦਾ ਸਮਾਨ ਉਹ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਆਜੋ, ਵੀਡੀਓ ਨਾਲ ਬਣੇ ਰਹੋ। ਆਜੋ ਜੀ। ਕੰਪਨੀ ਦਾ ਸਾਰਾ ਸਮਾਨ ਆ ਤੇ ਬਿੱਲ 'ਚ ਤੁਸੀਂ ਪੱਕਾ ਲੈਣਾ, ਨਾਲ ਮਿਲੂਗਾ। ਆਜੋ, ਵੀਡੀਓ ਨਾਲ ਬਣੇ ਰਹੋ।
ਇਹ ਪ੍ਰਭੂ ਦੁਬਈ ਦਾ ਇਤਰ ਹੈ।
ਓਕੇ ਬਾਈ।
ਓਰੀਜਨਲ ਪੀਸ ਹੈ ਦੁਬਈ ਦਾ, ਚੈੱਕ ਕਰੋ। ਔਰ ਮੈਂ ਤੁਹਾਨੂੰ ਕੱਲਾ ਕੱਲਾ ਪੀਸ ਚੈੱਕ ਕਰਾਨਾ। ਐਨੀ ਸੇਲ ਹੈ ਇਹਦੀ। ਆ ਚੈੱਕ ਕਰੋ, ਇਹ ਦੁਬਈ ਦਾ ਪੀਸ ਹੈ, ਅਰਬੀਆ। ਮੈਨੂਫੈਕਚਰਿੰਗ ਦੇਖ ਦੇਖ ਸਕਦੇ ਹੋ ਤੁਸੀਂ। ਇਹ ਦੇਖੋ, D N A Trading L L C, ਇਹ ਦੁਬਈ ਤੋਂ ਆਇਆ ਸਪੈਸ਼ਲ ਪੀਸ।
ਓਕੇ ਬਾਈ।
ਇਹਦੀ ਐਮ ਆਰ ਪੀ ਹੈਗੀ ਹੈ ਸੱਤ ਸੌ ਰੁਪਈਆ, ਤੁਹਾਨੂੰ ਸਿਰਫ ਦੋ ਸੌ ਵੀਹ ਰੁਪਏ ਦਾ ਦਊਂਗਾ।
ਓਕੇ।
ਇੱਕ ਹਫਤਾ ਫਰੈਗਨੈਂਸ ਨਹੀਂ ਜਾਏਗੀ।
ਠੀਕ ਆ ਵੀਰੇ।
ਹੁਣ ਇਹ ਮੈਂ ਇੱਥੇ ਲਾਇਆ ਹੋਇਆ ਨਾ, ਪੂਰੀ ਦੁਕਾਨ 'ਚ ਫਰੈਗਨੈਂਸ ਹੈ।
ਹਾਂਜੀ। ਓਕੇ ਬਾਈ।
ਇਹ ਲਿਪ ਬਾਮ ਬਾਕਸ ਆ ਗਿਆ, ਬਤਾਲੀ ਪੀਸਿਸ ਹੈ, ਇੱਕ ਸੌ ਪਚੱਤਰ ਰੁਪਏ।
ਓਕੇ। ਡੱਬਾ ਹੈ?
ਪੂਰਾ ਡੱਬਾ ਇੱਕ ਸੌ ਪਚੱਤਰ ਰੁਪਏ ਦਾ।
ਓਕੇ।
ਬਿਆਲੀ ਪੀਸ ਦਾ ਡੱਬਾ ਹੈ, ਤੁਸੀਂ ਚਾਰ ਸੌ ਵੀਹ ਰੁਪਏ ਦਾ ਸੇਲ ਕਰਨਾ।
ਓਕੇ ਬਾਈ।
ਠੀਕ ਹੋ ਗਿਆ। ਲਿਪ ਬਾਮ ਸਰਦੀ ਹੈ ਨਾ।
ਹਾਂਜੀ ਹਾਂਜੀ।
ਲਓ, ਇਹ ਡੀਓ ਤੁਸੀਂ ਦੋ ਸੌ ਦਾ ਇੱਕ ਸੇਲ ਕਰਨਾ।
ਓਕੇ ਬਾਈ।
ਤੁਹਾਨੂੰ ਅੱਸੀ ਰੁਪਏ ਦਾ ਡੀਓ।
ਠੀਕ।
ਠੀਕ ਹੋ ਗਿਆ। ਉਹ ਦੇਖੋ, ਉੱਪਰ ਡੀਓ ਲੱਗਾ।
ਹਾਂਜੀ ਬਾਈ।
ਉਹ ਡੀਓ ਤੇ ਤਿੰਨ ਸੌ ਰੁਪਏ ਐਮ ਆਰ ਪੀ ਹੈ।
ਓਕੇ ਬਾਈ।
ਕਿੰਨੇ ਦਾ ਪੈਣਾ? ਚਾਲੀ ਰੁਪਏ ਦਾ।
ਠੀਕ ਹੈ।
ਸ਼ੇਰ ਇੱਕ ਪੀਸ ਲਾ ਕੇ ਦਿਖਾਓ।
ਲਿਆਓ ਲਿਆਓ ਲਿਆਓ। ਐਮ ਆਰ ਪੀ ਚੈੱਕ ਕਰੋ, ਢਾਈ ਸੌ ਰੁਪਏ ਐਮ ਆਰ ਪੀ ਹੈ। ਫਰੈਸ਼ ਰੇਟ ਦਾ ਮਾਲ ਹੈ, ਚਾਲੀ ਰੁਪਏ ਦਾ ਪੀਸ ਹੈ।
ਹਾਂਜੀ। ਓਕੇ ਵੀਰੇ।
ਚਾਲੀ ਰੁਪਏ ਦਾ ਡੀਓ ਤੁਹਾਨੂੰ ਕੋਈ ਨਹੀਂ ਦੇ ਸਕਦਾ ਕੰਪਨੀ ਦਾ। ਆ ਦੇਖੋ ਪੈਕ ਹੈ, ਆ ਪੈਕ ਤੁਸੀਂ ਅੱਸੀ ਰੁਪਏ ਦਾ ਸੇਲ ਕਰਨਾ, ਚਾਲੀ ਰੁਪਏ ਦਾ ਪੀਸ ਹੈ।
ਓਕੇ।
ਚਾਲੀ ਰੁਪਏ ਦਾ ਇੱਕ ਪੀਸ ਹੈ ਤੇ ਤੁਹਾਨੂੰ ਅੱਸੀ ਰੁਪਏ ਦਾ ਪੂਰਾ ਪੈਕਟ ਅੱਠ ਪੀਸ ਦਾ।
ਬੱਲੇ।
ਸਟਾਕ ਲੱਗਾ ਆਪਣੇ। ਇੱਧਰ ਆਓ, ਇਹ ਗਾਰਨੀਅਰ ਦਾ ਮਾਲ ਆ ਗਿਆ।
ਹਾਂਜੀ ਬਾਈ।
ਗਾਰਨੀਅਰ ਦਾ ਮਾਲ ਹੈ, ਨੱਬੇ ਰੁਪਏ ਦਾ ਫੇਸ ਵਾਸ਼ ਹੈ ਜੀ, ਸਿਰਫ ਨੱਬੇ ਰੁਪਏ।
ਹਾਂਜੀ।
ਇਹ ਵਾਓ ਦਾ ਮਾਲ ਆ ਗਿਆ, ਇੱਕ ਦੇ ਨਾਲ ਇੱਕ ਫ੍ਰੀ। ਵਾਓ ਦਾ ਮਾਲ ਇੱਕ ਨਾਲ ਇੱਕ ਫ੍ਰੀ।
ਓਕੇ। ਠੀਕ ਹੈ ਵੀਰੇ।
ਇਹ ਸਕਰਬ ਤੁਹਾਨੂੰ ਦਿਖਾਤਾ, ਜੋਵਿਸ ਤੇ ਚਾਲੀ ਪਰਸੈਂਟ ਲੈਸ, ਜੋਵਿਸ ਕੰਪਨੀ ਦੇ।
ਓਕੇ ਬਾਈ।
ਠੀਕ ਹੋ ਗਿਆ। ਨੇਲ ਪੇਂਟ ਲੱਗੀ ਸਾਰੀ, ਲੋਸ਼ਨ ਲੱਗੇ ਆ। ਇਹ ਲੋਸ਼ਨ ਜਾਰ ਤੁਸੀਂ ਬਾਜ਼ਾਰੋਂ ਡੇਢ ਸੌ ਰੁਪਏ ਦਾ ਜਾਰ ਲੈਂਦੇ ਹੋ ਚੌਵੀ ਪੀਸ ਦਾ, ਸੌ ਰੁਪਏ ਦਾ ਜਾਰ ਹੈ।
ਓਕੇ ਬਾਈ। ਹਾਂਜੀ। ਓਕੇ।
ਸੌ ਰੁਪਏ ਦੇ ਚੌਵੀ ਪੀਸ, ਦੋ ਸੌ ਚਾਲੀ ਰੁਪਏ ਦਾ ਸੇਲ ਹੋਏਗਾ,
ਡੱਬਾ ਹੀ ਦੇ ਦੋਗੇ?
ਸੌ ਰੁਪਏ ਦਾ ਡੱਬਾ। ਇਹ ਦੇਖੋ, ਇਹ ਕਰੀਮਾਂ ਲੱਗੀਆਂ, ਇਹ ਵੀ ਲੋਸ਼ਨ ਹੈ, ਇਹਦੇ ਵਿੱਚ ਕਰੀਮ ਦਾ ਜਾਰ ਆਂਦਾ ਸੌ ਰੁਪਏ ਦਾ। ਉਹ ਇਹ ਕਰੀਮ ਦਾ ਜਾਰ ਦੇਖ, ਇਹ ਦੇਖੋ, ਇਹ ਲਿਪ ਬਾਮ ਆ ਗਈ, ਤੁਸੀਂ ਚਾਲੀ ਰੁਪਏ ਦੀ ਸੇਲ ਕਰਨੀ ਹੈ, ਸੱਤ ਰੁਪਏ ਦਾ ਪੀਸ ਹੈ।
ਓਕੇ ਬਾਈ। ਹਾਂਜੀ। ਓਕੇ ਬਾਈ।
ਚਾਲੀ ਰੁਪਏ ਵਾਲਾ ਸੱਤ ਰੁਪਏ ਦਾ ਪੀਸ।
ਜੀ।
ਇਹ ਦੇਖੋ, ਹੇਅਰ ਰਿਮੂਵਰ ਆ ਗਈ, ਹੇਅਰ ਰਿਮੂਵਰ ਤੇ ਅੱਸੀ ਰੁਪਏ ਐਮ ਆਰ ਪੀ ਹੈ, ਦਸ ਰੁਪਏ ਦੀ।
ਹਾਂਜੀ। ਬੱਲੇ।
ਅੱਸੀ ਰੁਪਏ ਐਮ ਆਰ ਪੀ ਹੇਅਰ ਰਿਮੂਵਰ ਤੇ, ਦਸ ਰੁਪਏ ਦੀ ਪੈਣੀ ਤੁਹਾਨੂੰ।
ਦਸ ਰੁਪਏ ਦੇ ਦੋਗੇ?
ਕਰੋ ਸੇਲ ਜਿੰਨਾ ਕਰਨਾ।
ਐਂਡ।